ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਸੰਗਤ ਜੀ, ਹੁਣ ਸਮਾਂ ਆ ਗਿਆ ਸੀ ਸਤਿਗੁਰੂ ਜੀ ਦੀ ਮਰਜ਼ਾਦਾ ਅਨੁਸਾਰ ਸ਼੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੀ ਅਕਾਲੀ ਫੌਜ ਵਿੱਚ ਭਰਤੀ ਹੋਣ ਦਾ। ਚੁਰੰਜਾ ਪਲਟਨ ਦਾ ਦਸਤੂਰ ਸੀ ਕਿ ਜਦੋਂ ਕੋਈ ਯੋਗ ਸਮਾਗਮ ਹੁੰਦਾ ਤਾਂ ਸਾਰੇ ਨਵੇਂ ਰੰਗਰੂਟਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ। ਉਸ ਸਮੇਂ ਸਿੱਖ ਫੌਜਾਂ ਵਿੱਚ ਪ੍ਰਚਾਰ ਤੇ ਅੰਮ੍ਰਿਤ ਛਕਾਉਣ ਦੀ ਜਿਹੜੀ ਸੇਵਾ ਸੀ ਨਾ, ਉਹ ਗਿਆਨੀ ਠਾਕੁਰ ਸਿੰਘ ਜੀ ਅੰਮ੍ਰਿਤਸਰ ਵਾਲੇ ਉਹ ਦੌਰਾ ਕਰਦੇ ਹੁੰਦੇ, ਉਹ ਅੰਮ੍ਰਿਤ ਛਕਾਉਂਦੇ ਹੁੰਦੇ। ਮਹਾਂਪੁਰਖ ਦੌਰਾ ਕਰਦੇ ਕਰਦੇ ਕੋਹਾਟ ਛਾਉਣੀ ਆਏ ਤੇ ਅੰਮ੍ਰਿਤ ਛਕਾਉਣ ਦੀ ਤਿਆਰੀ ਹੋਣ ਲੱਗੀ। ਚੁਰੰਜਾ ਪਲਟਨ ਦੇ ਗੁਰਦੁਆਰੇ ਵਿੱਚ ਸਾਰੀਆਂ ਤਿਆਰੀਆਂ ਹੋਣ ਲੱਗ ਪਈਆਂ ਨੇ ਤੇ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜੋਧ ਸਿੰਘ ਜੀ, ਗਿਆਨੀ ਠਾਕੁਰ ਸਿੰਘ ਜੀ, ਸੂਬੇਦਾਰ ਦਲੇਲ ਸਿੰਘ ਜੀ ਤੇ ਹਵਲਦਾਰ ਹੀਰਾ ਸਿੰਘ ਜੀ ਅੰਮ੍ਰਿਤ ਛਕਾਉਣ ਦੀ ਸੇਵਾ ਲਈ ਤਿਆਰ ਹੋ ਗਏ ਨੇ। ਪੰਜਵੇਂ ਪਿਆਰੇ ਦੀ ਨਾ ਹਲੇ ਖੋਜ ਹੋ ਰਹੀ ਹੈ, ਭਾਲ ਹੋ ਰਹੀ ਹੈ। ਇੱਕ ਰੂਹਾਨੀ ਚਿਹਰੇ ਵਾਲੇ ਸੂਰਵੀਰ ਨਿਹੰਗ ਸਿੰਘ ਨੇ ਪਲਟਨ ਦੇ ਗੁਰਦੁਆਰੇ ਵਿੱਚ ਆ ਕੇ ਦਿਦਾਰੇ ਦਿੱਤੇ। ਗਿਆਨੀ ਠਾਕੁਰ ਸਿੰਘ ਜੀ ਨੇ ਅਕਾਲੀ ਸਿੰਘ ਨੂੰ ਬੇਨਤੀ ਕੀਤੀ ਕਿ ਸਾਨੂੰ ਅੰਮ੍ਰਿਤ ਛਕਾਉਣ ਲਈ ਪੰਜਵੇਂ ਗੁਰਮੁਖ ਦੀ ਲੋੜ ਹੈ, ਆਪ ਨੇ ਬੜੇ ਭਲੇ ਵੇਲੇ ਦਰਸ਼ਨ ਦਿੱਤੇ ਨੇ। ਸਿੰਘ ਕਹਿਣ ਲੱਗਿਆ, ਖਾਲਸਾ ਤਾਂ ਸਤਿਗੁਰੂ ਕਲਗੀਆਂ ਵਾਲੇ ਦੇ ਹੁਕਮ ਵਿੱਚ ਇਸੇ ਕਾਰਜ ਲਈ ਕਮਰ ਕਸਾ ਕਰਕੇ ਆਇਆ, ਬਸ ਫਿਰ ਹੁਣ ਦੇਰ ਕੀ ਸੀ। ਅੰਮ੍ਰਿਤ ਛਕਣ ਦੇ ਅਭਿਲਾਖੀ ਰਹਿਤ ਬਹਿਤ ਪੂਰੀ ਕਰਕੇ, ਕੇਸੀ ਇਸ਼ਨਾਨ ਕਰਕੇ, ਨਵੇਂ ਜਾਂ ਧੋਤੇ ਵਸਤਰ ਪਾ ਪਾ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਖੜ੍ਹੇ ਹੋ ਗਏ। ਜਥੇਦਾਰ ਨੇ ਸਾਰਿਆਂ ਨੂੰ ਮੂਲ ਮੰਤਰ ਦਾ ਪਾਠ ਕਰੀ ਜਾਣ ਦਾ ਹੁਕਮ ਦਿੱਤਾ। ਪੰਜ ਪਿਆਰੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਕਮਲਾਂ ਦਾ ਧਿਆਨ ਕਰਕੇ ਕਮਰ ਕਸਾ ਸਜਾ ਰਹੇ ਨੇ। ਸੱਚੇ ਪਾਤਸ਼ਾਹ ਦਾ ਹੁਕਮ ਪਾਲਣ ਲਈ ਤਿਆਰ ਹੋ ਗਏ। ਗ੍ਰੰਥੀ ਸਿੰਘ ਨੇ ਪ੍ਰੇਮ ਸਤਿਕਾਰ ਨਾਲ ਪੰਜਾਂ ਪਿਆਰਿਆਂ ਦੀ ਰਹਿਣੀ ਬਹਿਣੀ ਦੀ ਪੜਤਾਲ ਕੀਤੀ। ਫੇਰ ਜਥੇਦਾਰ ਭਾਈ ਜੋਧ ਸਿੰਘ ਜੀ ਨੇ ਖੰਡਾ ਹੱਥ ਵਿੱਚ ਫੜਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਰਗਾਹ ਵਿੱਚ ਅਰਦਾਸਾ ਸੋਧਿਆ, ਅਰਦਾਸ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾੜੇ ਆਂ ਚੰਗੇ ਆਂ, ਪਰ ਤੇਰੇ ਆ ਮਹਾਰਾਜ, ਤੇਰੀ ਓਟ ਤੇਰਾ ਆਸਰਾ ਲੈ ਕੇ ਆਪ ਦਾ ਹੁਕਮ ਪਾਲਣ ਲਈ ਮਹਾਰਾਜ ਕਮਰ ਕਸਾ ਕਰਦੇ ਆ। ਸਾਡੇ ਵਿੱਚ ਗੁਣ ਕੋਈ ਨਹੀਂ ਹੈ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸਰਨਾਈ। ਮਹਾਰਾਜ ਤੁਸੀਂ ਆਪਣੇ ਬਿਰਧ ਬਾਣੇ ਦੀ ਲਾਜ ਰੱਖਣੀ ਹੈ, ਆਪਣੀ ਕਲਾ ਦੁਆਰਾ ਪ੍ਰੇਮ ਰਸ, ਬੀਰ ਰਸ, ਨਾਮ ਰਸ ਦਾ ਪ੍ਰਕਾਸ਼ ਕਰਨਾ ਤੇ ਜੋ ਭੁਜੰਗੀ ਆਪ ਜੀ ਦਰਗਾਹ ਦੇ ਵਿੱਚ, ਆਪ ਜੀ ਚਰਨਾਂ ਦੇ ਵਿੱਚ ਅੰਮ੍ਰਿਤ ਦੀ ਦਾਤ ਲੈਣ ਲਈ ਆਏ ਆ ਨਾ ਮਹਾਰਾਜ, ਉਹਨਾਂ ਦੇ ਹਿਰਦੇ ਵਿੱਚ ਪ੍ਰੇਮ ਰਸ, ਬੀਰ ਰਸ ਤੇ ਨਾਮ ਰਸ ਮਹਾਰਾਜ ਸਿੰਚ ਦਿਓ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਲੈਣੀ ਮਹਾਰਾਜ ਇਹਨਾਂ ਬੱਚਿਆਂ ਤੋਂ। ਅਰਦਾਸਾਂ ਹੁੰਦਿਆਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਸੁਣ ਕੇ ਪੰਜ ਪਿਆਰੇ ਵੀਰ ਆਸਣ ਹੋ ਕੇ ਬੈਠ ਗਏ ਨੇ। ਜਥੇਦਾਰ ਜੀ ਨੇ ਸਰਬ ਲੋਹ ਦੇ ਗੜਬੇ ਵਿੱਚੋਂ ਸਰਬ ਲੋਹ ਦੇ ਲਿਸ਼ਕਦੇ ਹੋਏ ਬਾਟੇ ਵਿੱਚ ਜੋ ਇੱਕ ਆਸਣ ਪਰ ਸਜੇ ਹੋਏ ਪੱਥਰ ਦੇ ਸੁਨਹਿਰੇ ਤੇ ਅਡੋਲ ਟਿਕਿਆ ਹੋਇਆ ਸੀ, ਆਪਣੇ ਹੱਥੀਂ ਜਲ ਪਾਇਆ ਤੇ ਪੰਜਾਂ ਪਿਆਰਿਆਂ ਨੇ ਆਪਣੇ ਬੁੱਕਾਂ ਵਿੱਚ ਪਤਾਸੇ ਪਾ ਕੇ ਬਾਟੇ ਵਿੱਚ ਪ੍ਰਵੇਸ਼ ਕਰ ਦਿੱਤੇ ਨੇ। ਹੁਣ ਪੰਜਾਂ ਪਿਆਰਿਆਂ ਨੇ ਸਾਵਧਾਨ ਹੋ ਕੇ ਨਾ ਇੱਕ ਟਕ ਆਪਣੀ ਨਿਗਾਹ, ਆਪਣੀ ਦ੍ਰਿਸ਼ਟੀ ਜਲ ਤੇ ਠਹਿਰਾਈ ਹੈ। ਫਿਰ ਅਚ ਪੰਜਾਂ ਪਿਆਰਿਆਂ ਨੇ ਗੁਰਮੁਖੋ ਉਹਨਾਂ ਦੇ ਵਿੱਚੋਂ ਪਹਿਲੇ ਪਿਆਰੇ ਨੇ ਜਪਜੀ ਸਾਹਿਬ ਜੀ, ਦੂਸਰੇ ਪਿਆਰੇ ਨੇ ਜਾਪ ਸਾਹਿਬ, ਤੀਸਰੇ ਨੇ ਸੁਧਾ ਸਵਈਏ, ਚੌਥੇ ਨੇ ਚੌਪਈ ਸਾਹਿਬ ਤੇ ਪੰਜਵੇਂ ਨੇ ਸੰਪੂਰਨ ਆਨੰਦ ਸਾਹਿਬ ਜੀ ਦਾ ਪਾਠ ਕੀਤਾ। ਇਸ ਦੇ ਮਗਰੋਂ ਫਿਰ ਅਰਦਾਸ ਸੋਧ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਲਿਆ ਗਿਆ। ਅੰਮ੍ਰਿਤ ਦਾ ਬਾਟਾ ਅਡੋਲ ਪੱਥਰ ਦੀ ਦੌਰੀ ਤੇ ਇੱਕ ਪਿਆਰੇ ਦੇ ਪਹਿਰੇ ਵਿੱਚ ਟਿਕਾ ਦਿੱਤਾ ਗਿਆ। ਇੱਧਰ ਤਾਂ ਪੰਜ ਪਿਆਰੇ ਅੰਮ੍ਰਿਤ ਤਿਆਰ ਕਰਦੇ ਰਹੇ ਤੇ ਉਧਰ ਅੰਮ੍ਰਿਤ ਅਭਿਲਾਖੀ ਜਥੇਦਾਰ ਸਾਹਿਬ ਜੀ ਦੀ ਆਗਿਆ ਪਾਲਣ ਕਰਦਿਆਂ ਹੋਇਆਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇੱਕ ਰਸ ਜਪ ਰਹੇ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਹ ਜਾਪ ਕਰ ਰਹੇ ਨੇ। ਇਸ ਵੇਲੇ ਕਿਹਨੂੰ ਪਤਾ ਸੀ ਕਿ ਚੁਰੰਜਾ ਪਲਟਣ ਦਾ ਇੱਕ ਮਾਮੂਲੀ ਸਿਪਾਹੀ ਜੋ ਅੰਮ੍ਰਿਤ ਪਾਨ ਕਰਨ ਲਈ ਖੜਾ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਵਿੱਚ ਵੱਡਾ ਅਹੁਦਾ ਪਾਏਗਾ, ਸਾਰੀ ਸ੍ਰਿਸ਼ਟੀ ਦੇ ਉੱਤੇ ਸਤਿਨਾਮ ਵਾਹਿਗੁਰੂ ਦਾ ਚੱਕਰ ਚਲਾਏਗਾ, ਲੱਖਾਂ ਤਰਸਦਿਆਂ ਜੀਵਾਂ ਨੂੰ ਅੰਮ੍ਰਿਤ ਦੀ ਅਮੋਲਕ ਦਾਤ ਬਖਸ਼ੇਗਾ। ਬਹੁਤ ਸੋਹਣੇ ਬਚਨ ਨੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਹਾਂ ਮਾਤਾ ਭੋਲੀ ਕੌਰ ਜੀ, ਤੇਰੀ ਕੁੱਖ ਧੰਨ ਹੈ, ਧੰਨਤਾ ਦੇ ਯੋਗ ਹੈ ਮਾਂ। ਤੇਰਾ ਪੁੱਤਰ ਅਤਰ ਸਿੰਘ ਜੋ ਤੇਰੇ ਨਾਲ ਵੱਡਾ ਅਹੁਦਾ ਪਾਉਣ ਦਾ ਬਚਨ ਕਰਕੇ ਆਇਆ ਸੀ ਨਾ, ਆਪਣਾ ਵਾਕ ਸਫਲਾ ਕਰੇਗਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਤੇ ਦੀਨ ਦੁਨੀਆ ਦਾ ਪਾਤਸ਼ਾਹ ਹੋਣ ਕਰਕੇ ਸਾਰੀ ਸ੍ਰਿਸ਼ਟੀ ਨੂੰ ਨਿਭਾਏਗਾ। ਹੁਣ ਜਥੇਦਾਰ ਸਾਹਿਬ ਨੇ ਅੰਮ੍ਰਿਤ ਅਭਿਲਾਖੀਆਂ ਨੂੰ ਸਾਵਧਾਨ ਕੀਤਾ। ਪੰਜ ਵਾਰੀ ਮੂਲ ਮੰਤਰ ਦਾ ਪਾਠ ਉਹਨਾਂ ਪਾਸੋਂ ਆਪਣੇ ਪਿੱਛੇ ਪਿੱਛੇ ਕਰਵਾਇਆ, ਮੂਹਰੇ ਮੂਹਰੇ ਆਪ ਬੋਲੀ ਗਏ, ਪਿੱਛੇ ਪਿੱਛੇ ਸਾਰੇ ਅੰਮ੍ਰਿਤ ਦੇ ਅਭਿਲਾਖੀਆਂ ਨੇ ਪਾਠ ਕੀਤਾ। ਫਿਰ ਵਾਰੀ ਵਾਰੀ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੀ ਗੂੰਜ ਵਿੱਚ ਸਭ ਅੰਮ੍ਰਿਤ ਅਭਿਲਾਖੀਆਂ ਨੂੰ ਸਾਂਝਾ ਬਾਟਾ ਫਿਰਾਵਣ ਤੇ ਮਗਰੋਂ ਗੁਰਮੁਖੋ ਜਥੇਦਾਰ ਸਾਹਿਬ ਨੇ ਉੱਚੀ ਆਵਾਜ਼ ਵਿੱਚ ਜੈਕਾਰਾ ਬੁਲਾਇਆ ਤੇ ਸਭ ਨੂੰ ਸਾਵਧਾਨ ਕੀਤਾ ਤੇ ਪਿੱਛੇ ਪਿੱਛੇ ਬੁਲਾਇਆ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮਿਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਓ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ।
ਗੁਰ ਸੰਗਤ ਕੀਨੀ ਖਾਲਸਾ, ਮਨ ਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ। ਇਹ ਸ਼ਬਦ ਸੀ ਜਿਹੜਾ ਫਿਰ ਜੋਟੀਆਂ ਦੇ ਵਿੱਚ ਪੜ੍ਹਾਇਆ। ਸ਼ਬਦ ਦੇ ਭੋਗ ਮਗਰੋਂ ਸਭ ਅੰਮ੍ਰਿਤ ਛਕਣ ਵਾਲਿਆਂ ਨੂੰ ਜਥੇਦਾਰ ਸਾਹਿਬ ਨੇ ਸੁਣਾਇਆ। ਰਹਿਤ ਮਰਜ਼ਾਦਾ ਸੀ ਜਿਹੜੀ ਦ੍ਰਿੜ ਕਰਵਾਈ। ਖਾਲਸਾ ਜੀ, ਅੱਜ ਤੋਂ ਤੁਹਾਡਾ ਜਿਹੜਾ ਜਨਮ ਹੈ ਨਾ, ਉਹ ਖਾਲਸਾ ਹੋ ਗਿਆ। ਅੱਜ ਤੋਂ ਤੁਹਾਡਾ ਪਿਤਾ ਜਿਹੜਾ ਧਰਮ ਦਾ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਧਰਮ ਦੇ ਮਾਤਾ ਜੀ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਨੇ। ਅੱਛਾ, ਜਨਮ ਭੂਮੀ ਤੁਹਾਡੀ ਕੇਸਗੜ੍ਹ ਸਾਹਿਬ ਹੈ, ਯਾਦ ਰੱਖਿਓ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਨੇ ਪੰਜਾਂ ਪਿਆਰਿਆਂ ਦਾ ਸੀਸ ਭੇਟਾ ਲੈ ਕੇ ਖਾਲਸਾ ਪ੍ਰਗਟ ਕੀਤਾ ਸੀ। ਅੱਛਾ ਵਾਸੀ, ਤੁਸੀਂ ਅਨੰਦਪੁਰ ਸਾਹਿਬ ਦੇ ਹੋ ਤੇ ਗੁਰਦੁਆਰਾ ਗੁਰਦੁਆਰਾ ਕਿਹੜਾ ਮੰਨਣਾ ਹੈ? ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਨਿਵਾਸ ਹੋਵੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪੰਜ ਕਕਾਰ, ਕੜਾ, ਕੰਘਾ, ਕੇਸ, ਕਛਹਿਰਾ, ਕਿਰਪਾਨ, ਖਾਲਸਾ ਜੀ ਸਦਾ ਅੰਗ ਸੰਗ ਰੱਖਣੇ ਨੇ। ਚਾਰ ਬੱਜਰ ਕੁਰਹਿਤਾਂ ਜਿਨ੍ਹਾਂ ਤੋਂ ਬਚ ਕੇ ਰਹਿਣਾ, ਕੇਸਾਂ ਦੀ ਬੇਅਦਬੀ ਨਹੀਂ ਕਰਨੀ ਕਦੇ। ਪੈਰ ਦੇ ਅੰਗੂਠੇ ਤੋਂ ਲੈ ਕੇ ਸੀਰ ਦੀ ਸੀਸ ਦੀ ਚੋਟੀ ਤੱਕ ਸਾਰੇ ਰੋਮ, ਇਹਨਾਂ ਦੀ ਕਦੇ ਬੇਅਦਬੀ ਨਹੀਂ ਕਰਨੀ। ਪਰ ਇਸਤਰੀ ਗਮਨ ਨਹੀਂ ਕਰਨਾ। ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ। ਯਾਦ ਰੱਖਿਓ ਖਾਲਸਾ ਜੀ, ਵਿਖਿਆ ਪਾਨ ਨਹੀਂ ਕਰਨਾ। ਤਮਾਕੂ, ਚਰਸ, ਚੰਡੂ, ਸੁਲਫਾ ਆਦਿਕ ਜਿਹੜੇ ਨਸ਼ੇ ਨੇ, ਉਹਨਾਂ ਦਾ ਸੇਵਨ ਨਹੀਂ ਕਰਨਾ। ਕੁੱਠਾ ਨਹੀਂ ਖਾਣਾ, ਅਭਾਖਿਆ ਕਾ ਕੁੱਠਾ ਬੱਕਰਾ ਖਾਣਾ। ਇਹ ਜਿਹੜੀਆਂ ਬੱਜਰ ਕੁਰਹਿਤਾਂ ਨੇ, ਕਦੇ ਭੁੱਲ ਕੇ ਵੀ ਨਹੀਂ ਕਰਨੀਆਂ, ਇਹਨਾਂ ਤੋਂ ਬਚ ਕੇ ਰਹਿਣਾ। ਇਹਨਾਂ ਦੇ ਕਰਨ ਨਾਲ ਸਿੱਖ ਸਿੱਖੀ ਤੋਂ ਪਤਿਤ ਹੋ ਜਾਂਦਾ ਹੈ ਤੇ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਵਿੱਚੋਂ ਡਿੱਗ ਪੈਂਦਾ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਡਿੱਗੇ ਵੀ ਕਿਉਂ ਨਾ? ਝੋਲੀ ਦੇ ਵਿੱਚੋਂ ਮਾਤਾ ਜੀ ਨੇ ਰੱਖ ਕੇ ਕਰਨਾ ਕੀ ਹੈ? ਖਰੇ ਖਜ਼ਾਨੇ ਪਾਈਐ ਹੈ, ਖੋਟੇ ਸੱਟੀਐ ਹੈ ਬਾਹਰ ਵਾਰ। ਜਿਹੜੇ ਖੋਟੇ ਹੋ ਜਾਂਦੇ ਨੇ, ਉਹਨਾਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ। ਜਿਹੜੇ ਖਰੇ ਖਰੇ ਹੁੰਦੇ ਨੇ ਸਿੱਖ ਨੇ, ਜਿਹੜੇ ਕਸਵੱਟੀ ਤੇ ਪੂਰੇ ਉਤਰ ਜਾਂਦੇ ਐ, ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਦਾ, ਬੁੱਕਲ ਦਾ ਉਹੀ ਨਿੱਘ ਮਾਣ ਸਕਦਾ। ਫੇਰ ਸਾਰਿਆਂ ਨੂੰ ਗੁਰਮੰਤਰ ਦ੍ਰਿੜਾਇਆ, ਵਾਹਿਗੁਰੂ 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 ਵਾਹਿਗੁਰੂ, ਜਪ ਵਾਹਿਗੁਰੂ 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 ਵਾਹਿਗੁਰੂ। ਇਹ ਗੁਰਮੰਤਰ ਦ੍ਰਿੜ ਕਰਵਾਇਆ। ਫਿਰ ਅੰਮ੍ਰਿਤ ਵੇਲੇ ਜਾਗਣ ਤੇ ਪੰਜਾਂ ਬਾਣੀਆਂ ਦਾ ਪਾਠ ਨਿਤਨੇਮ ਨਾਲ ਕਰਨ ਦਾ ਉਪਦੇਸ਼ ਦਿੱਤਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸਨਾਨ ਕਰੇ ਅੰਮ੍ਰਿਤ ਸਰ ਨਾਵੈ। ਹਰ ਇੱਕ ਅੰਮ੍ਰਿਤਧਾਰੀ ਸਿੱਖ ਦਾ ਧਰਮ ਹੈ ਕਿ ਘੱਟੋ ਘੱਟ ਪੰਜ ਬਾਣੀਆਂ ਪੜ੍ਹਨੀਆਂ। ਅੰਮ੍ਰਿਤ ਵੇਲੇ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਸੰਪੂਰਨ ਆਨੰਦ ਸਾਹਿਬ ਦਾ ਜਾਪ ਕਰਨਾ ਤੇ ਅਰਦਾਸਾਂ ਸੋਧ ਕੇ ਫੇਰ ਕੰਮਕਾਰ ਕਰਨੇ ਆ ਬਾਕੀ ਦੇ। ਸ਼ਾਮ ਨੂੰ ਰਹਿਤ ਮਰਿਆਦਾ ਦ੍ਰਿੜ ਕਰਵਾਈ ਕਿ ਸ਼ਾਮ ਦੇ ਵਕਤ ਰਹਿਰਾਸ ਸਾਹਿਬ, ਉਹਦੇ ਵਿੱਚ ਚੌਪਈ ਸਾਹਿਬ ਵੀ ਆ ਜਾਂਦੀ ਹੈ ਤੇ ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਆ ਜਾਂਦੇ ਨੇ, ਹੋਰ ਬਾਕੀ ਦੇ ਜਿਹੜੇ ਸ਼ਬਦ ਨੇ ਉਹ ਆ ਜਾਂਦੇ ਆ। ਤੇ ਜਦੋਂ ਸੌਣਾ, ਸੌਣ ਤੋਂ ਪਹਿਲਾਂ ਜਦੋਂ ਬਿਰਾਜਣਾ ਹੈ ਨਾ, ਯਾਦ ਕਰਕੇ ਖਾਲਸਾ ਜੀ ਕੀਰਤਨ ਸੋਹਿਲੇ ਦਾ ਜਾਪ ਜ਼ਰੂਰ ਕਰਨਾ, ਭੁੱਲਣਾ ਨਹੀਂ ਹੈ। ਤੇ ਅੰਤਮ ਉਪਦੇਸ਼ ਸਤਸੰਗਤ ਵਧਾਵਣ, ਗੁਰਮੁਖ ਨਾਮ ਦੇ ਰਸੀਆਂ ਦਾ ਪਰਸਪਰ ਮਿਲਾਪ ਕਰੀ ਰੱਖਣਾ ਤੇ ਉਸ ਵਾਹਿਗੁਰੂ ਪਰਮੇਸ਼ਰ ਦੇ ਦਰ ਘਰ ਨਾਲ ਸਾਂਝ ਪਾਉਣ ਵਾਲਾ ਹਰੀ ਜਸ ਕੀਰਤਨ, ਕਥਾ, ਸ਼ਬਦ ਦੀ ਵਿਚਾਰ ਤੇ ਕੁਸੰਗ ਯਾਦ ਰੱਖਿਓ, ਕੁਸੰਗ ਤੋਂ ਜ਼ਰੂਰ ਬਚ ਕੇ ਰਹਿਣਾ ਹੈ। ਕੁਸੰਗਤ ਨਹੀਂ ਕਰਨੀ, ਸੰਗਤ ਕਰਨੀ ਹੈ। ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਚਾਰ ਗੱਲਾਂ ਖਾਸ ਤੌਰ ਤੇ ਯਾਦ ਰੱਖਣੀਆਂ ਨੇ। ਹੱਥਾਂ ਪੈਰਾਂ ਨਾਲ ਚੋਰੀ ਯਾਰੀ ਨਹੀਂ ਕਰਨੀ, ਕੰਨਾਂ ਨਾਲ ਨਿੰਦਾ ਨਹੀਂ ਸੁਣਨੀ ਕਦੇ, ਜੀਭ ਨਾਲ ਨਿੰਦਿਆ ਕਰਨੀ ਨਹੀਂ ਹੈ, ਅੱਖਾਂ ਨਾਲ ਪਰਾਇਆ ਧਨ ਤੇ ਪਰਾਇਆ ਤਨ ਦੇਖਣਾ ਨਹੀਂ ਹੈ। ਤੇ ਗੁਰਮੁਖੋ ਫੇਰ ਅੰਤਮ ਅਰਦਾਸਾ ਸੋਧ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਲਿਆ ਗਿਆ, ਕੜਾਹ ਪ੍ਰਸ਼ਾਦ ਵਰਤਾਇਆ ਗਿਆ। ਸਾਰਿਆਂ ਅੰਮ੍ਰਿਤ ਪਾਨ ਕਰਨ ਵਾਲਿਆਂ ਨੂੰ ਇੱਕ ਬਾਟੇ ਵਿੱਚ ਕੜਾਹ ਪ੍ਰਸ਼ਾਦ ਛਕਾ ਕੇ ਵੀਰ ਖਾਲਸੇ ਨੂੰ ਸੱਚੇ ਭਾਈ ਹੋਣ ਦਾ ਸਬਕ ਦ੍ਰਿੜ ਕਰਵਾਇਆ।
ਜਦੋਂ ਅੰਮ੍ਰਿਤ ਪ੍ਰਚਾਰ ਹੋ ਚੁੱਕਿਆ, ਅੰਮ੍ਰਿਤ ਸੰਚਾਰ ਹੋ ਚੁੱਕਿਆ, ਤਾਂ ਫਿਰ ਉਹ ਜਿਹੜਾ ਅਕਾਲੀ ਸਿੰਘ, ਨੂਰਾਨੀ ਚਿਹਰੇ ਵਾਲਾ ਅਕਾਲੀ ਸਿੰਘ, ਉਹ ਆਇਆ ਸੀ, ਕੜਾਹ ਪ੍ਰਸ਼ਾਦ ਲੈ ਕੇ ਆਪਣੇ ਰਾਹ ਪੈ ਗਿਆ ਉਹ ਵੀ ਸਿੰਘ। ਬਾਕੀ ਅੰਮ੍ਰਿਤ ਛਕਣ ਵਾਲੇ ਪ੍ਰੇਮੀ ਆਪਣੇ ਆਪਣੇ ਡੇਰਿਆਂ ਨੂੰ ਚਲੇ ਗਏ, ਪਰ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਉਸੇ ਦਿਨ ਤੋਂ ਹੀ ਪਲਟਨ ਦੇ ਗੁਰਦੁਆਰੇ ਟਿਕ ਗਏ ਤੇ ਗੁਰੂ ਘਰ ਦੇ ਹੈੱਡ ਗ੍ਰੰਥੀ ਭਾਈ ਜੋਧ ਸਿੰਘ ਜੀ ਉਹਨਾਂ ਦੇ ਅਰਦਲੀ ਬਣ ਕੇ ਰਹਿਣ ਲੱਗ ਪਏ। ਤੇ ਗੁਰਮੁਖੋ, ਤੈ ਸਾਹਿਬ ਕੀ ਬਾਤ ਜੇ ਆਖੈ ਕਹੋ ਨਾਨਕ ਕਿਆ ਦੀਜੈ, ਸੀਸ ਵੱਡੇ ਕਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ। ਸੂਬੇਦਾਰ ਦਲੇਲ ਸਿੰਘ ਜੀ ਨੇ ਸੰਤ ਜੀ ਮਹਾਰਾਜ ਦਾ ਪਹਿਰਾ ਮਾਫ ਕਰਵਾ ਦਿੱਤਾ। ਪਰੇਡ ਮਗਰੋਂ ਸਾਰਾ ਦਿਨ ਸੰਤ ਜੀ ਗੁਰਦੁਆਰੇ ਸਾਹਿਬ ਦੀ ਟਹਿਲ ਪੰਤਰ ਸੇਵਾ ਕਰਦੇ ਰਹਿੰਦੇ, ਝਾੜੂ ਦੇ ਕੇ ਦਰੀਆਂ ਝਾੜ ਵਿਛਾਉਂਦੇ, ਗ੍ਰੰਥੀ ਜੋਧ ਸਿੰਘ ਜੀ ਦਾ ਪ੍ਰਸ਼ਾਦਾ ਤਿਆਰ ਕਰਕੇ ਲਿਆਉਂਦੇ, ਬੜੇ ਪ੍ਰੇਮ ਨਾਲ ਛਕਾਉਂਦੇ। ਫਿਰ ਉਹਨਾਂ ਤੋਂ ਮਗਰੋਂ ਫੇਰ ਆਪ ਛਕਦੇ। ਉਸ ਤੋਂ ਮਗਰੋਂ ਸਾਰਾ ਦਿਨ ਗੁਰਮੁਖੀ ਵਿੱਦਿਆ ਪੜ੍ਹਨ ਵਿੱਚ ਬਿਤਾਉਂਦੇ। ਰਾਤ ਨੂੰ ਭਾਈ ਜੋਧ ਸਿੰਘ ਜੀ ਦੀ ਟਹਿਲ ਸੇਵਾ ਕਰਕੇ ਫਿਰ ਤਕਰੀਬਨ ਨੌ ਵਜੇ ਵਿਰਾਜ ਜਾਂਦੇ ਮਹਾਂਪੁਰਖ। ਅੰਮ੍ਰਿਤ ਵੇਲੇ ਦੋ ਵਜੇ ਹੀ ਮਹਾਂਪੁਰਖ ਫਿਰ ਜਾਗ ਪੈਂਦੇ, ਇਸ਼ਨਾਨ ਕਰਕੇ ਸ਼ਬਦ ਦਾ ਅਭਿਆਸ ਕਰਦੇ, ਨਿਤਨੇਮ ਕਰਦੇ। ਉਸ ਤੋਂ ਮਗਰੋਂ ਫੇਰ ਕਿਤੇ ਜਾ ਕੇ ਪਰੇਡ ਵਿੱਚ ਹਾਜ਼ਰ ਹੋ ਜਾਂਦੇ ਮਹਾਂਪੁਰਖ। ਰਹੋ ਵਿਚਾਰ, ਸਤਿਗੁਰੂ ਜੀ ਕਿਰਪਾ ਕਰਨ। ਇਸੇ ਤਰ੍ਹਾਂ ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ, ਇਤਿਹਾਸ ਹੈ ਉਹਨਾਂ ਦੇ ਜੀਵਨ ਦਾ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਹਰ ਰੋਜ਼ ਪੜ੍ਹਿਆ ਕਰਾਂਗੇ, ਵਿਚਾਰਿਆ ਕਰਾਂਗੇ, ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਿਆ ਕਰਾਂਗੇ। ਸੰਗਤਾਂ ਨੂੰ ਬੇਨਤੀ ਹੈ ਭਾਈ, ਆਪ ਵੀ ਇਤਿਹਾਸ ਸੁਣਨਾ ਤੇ ਹੋਰ ਸੰਗਤਾਂ ਨੂੰ ਵੀ ਸੁਣਾਉਣਾ, ਲਾਈਕ ਸ਼ੇਅਰ ਕਮੈਂਟ ਕਰਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।